ਤੁਸੀਂ ਦੇਖ ਰਹੇ ਹੋ Star News 18 ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ।
ਮੰਗਲਵਾਰ ਨੂੰ ਸਵੇਰੇ ਪੰਜਾਬ ਵਿੱਚ ਭਾਰਤੀ ਜਨਤਾ ਪਾਰਟੀ ਦੇ ਸੀਨੀਅਰ ਲੀਡਰ ਅਤੇ ਸਾਬਕਾ ਕੈਬਨਿਟ ਮੰਤਰੀ ਮਨੋਰੰਜਨ ਕਾਲੀਆ ਦੇ ਘਰ ਦੇ ਬਾਹਰ ਇੱਕ ਧਮਾਕੇ ਦੀ ਖਬਰ ਮਿਲੀ ਸੀ। ਭਾਜਪਾ ਨੇਤਾ ਸੁਰੱਖਿਅਤ ਦੱਸੇ ਜਾ ਰਹੇ ਹਨ। ਘਟਨਾ ਤੋਂ ਬਾਅਦ ਪੁਲਿਸ ਟੀਮਾਂ ਕਾਲੀਆ ਦੇ ਘਰ ਪਹੁੰਚੀਆਂ। ਧਮਾਕੇ ਵਾਲੀ ਥਾਂ ਤੋਂ ਸਬੂਤ ਇਕੱਠੇ ਕਰਦੇ ਹੋਏ ਫੋਰੈਂਸਕ ਮਾਹਿਰਾਂ ਨੂੰ ਵੀ ਦੇਖਿਆ ਗਿਆ। ਇਹ ਵੀ ਪਤਾ ਲੱਗਾ ਹੈ ਕਿ ਗ੍ਰਨੇਡ ਹਮਲੇ ਦੇ ਮਾਮਲੇ ਨੂੰ ਪੁਲਿਸ ਨੇ 12 ਘੰਟਿਆਂ ਦੇ ਅੰਦਰ ਹੀ ਸੁਲਝਾ ਲਿਆ ਹੈ। ਆਓ ਦੇਖਦੇ ਹਾਂ ਇਸ ਘਟਨਾ ਬਾਰੇ, ਭਾਜਪਾ ਦੇ ਜ਼ਿਲ੍ਹਾ ਰੂਪਨਗਰ ਤੋਂ ਮੀਤ ਪ੍ਰਧਾਨ ਤੇ ਵਿਧਾਨ ਸਭਾ ਹਲਕਾ ਸ਼੍ਰੀ ਚਮਕੌਰ ਸਾਹਿਬ ਤੋਂ ਸਰਗਰਮ ਭਾਜਪਾ ਆਗੂ ਮੈਡਮ ਅਮਨਪ੍ਰੀਤ ਕੌਰ ਰਾਏ ਨੇ ਇਸ ਘਟਨਾ ਬਾਰੇ ਸਾਡੇ ਚੈਨਲ ਦੀ ਟੀਮ ਨਾਲ ਜੋ ਗੱਲਬਾਤ ਕੀਤੀ।
ਜਿਹੜੇ ਕਿ ਅੱਜ ਮਨੋਰੰਜਨ ਕਾਲੀਆ ਜੀ ਦੇ ਉੱਤੇ, ਉਹਨਾਂ ਦੇ ਘਰ ਤੇ ਜਿਹੜਾ ਗ੍ਰੇਨੇਡ ਦਾ ਅਟੈਕ ਹੋਣਾ, ਬੜਾ ਹੀ ਚਿੰਤਾਜਨਕ ਮਤਲਬ ਵਿਸ਼ਾ ਹੋ ਗਿਆ ਹੈਗਾ। ਜਦੋਂ ਇੱਥੇ ਵੱਡੇ ਲੀਡਰ ਹੀ ਨਹੀਂ ਸੇਫ ਹੈਗੇ, ਜਿਹੜੇ ਮਤਲਬ ਕਹਿ ਲਓ ਕਿ ਚਾਹੇ ਉਹ ਭਾਜਪਾ ਦੇ ਹੋਣ, ਪਿੱਛੇ ਜਿਹੇ ਕਾਂਗਰਸੀ ਦੇ ਕਿਸੇ ਦੇ ਅਟੈਕ ਕੀਤਾ ਗਿਆ, ਤੇ ਇਸੇ ਤਰੀਕੇ ਦੇ ਨਾਲ ਕਾਫੀ ਜਿਹੜੇ ਮਤਲਬ ਇਹੋ ਜਿਹੇ ਮਤਲਬ ਵਿਸ਼ਾ ਜਿਹੜੇ ਸਾਹਮਣੇ ਆ ਰਹੇ ਹੈ। ਪਹਿਲਾਂ ਅੱਜ ਤੋਂ 3 ਸਾਲ ਪਹਿਲਾਂ ਸਿੱਧੂ ਮੂਸੇਵਾਲਾ ਜੀ ਦੇ ਜਿਹੜਾ ਹੋਇਆ, ਅਟੈਕ ਹੋਇਆ, ਮਰਡਰ ਹੋਇਆ ਉਹਨਾਂ ਦਾ। ਤੇ ਜੇ ਜਿਹੜੀ ਆਮ ਜਨਤਾ ਹੈ, ਉਹ ਫਿਰ ਸੇਫ ਕਿੱਦਾਂ ਹੈਗੀ ਹੈ? ਇਹ ਇੱਕ ਸਵਾਲੀਆ ਚਿੰਨ੍ਹ ਹੈਗਾ ਹੈ ਸਾਡੀ ਜਿਹੜੀ ਇੱਥੇ ਦੀ ਪੰਜਾਬ ਸਰਕਾਰ ਹੈਗੀ ਹੈ, ਜਿਨ੍ਹਾਂ ਨੇ ਰੰਗਲਾ ਪੰਜਾਬ ਬਣਾਉਣ ਦਾ ਮਤਲਬ ਇੱਕ ਸੁਪਨਾ ਸਾਡੇ ਵਿੱਚ ਵਿਚਾਰਿਆ ਸੀਗਾ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਉਹ ਰੰਗਲਾ ਪੰਜਾਬ ਕਿੱਥੇ ਹੈਗਾ। ਬਹੁਤ ਵੱਡਾ ਕੁਐਸਚਨ ਮਾਰਕ ਹੈ ਲਾਅ ਐਂਡ ਆਰਡਰ ਦੇ ਉੱਤੇ। ਅਸੀਂ ਇਹਦੇ ਲਈ ਸਾਰਿਆਂ ਨੂੰ ਸਾਨੂੰ ਮਤਲਬ ਇਹੀ ਬੇਨਤੀ ਕਰਾਂਗੇ ਕਿ ਵੀ ਇਹਦੇ ਵਿੱਚ ਜਿਹੜੀ ਇੰਟਰਫੇਰੈਂਸ ਜਿਹੜੀ ਹੈਗੀ ਹੈ, ਇਮੀਡੀਏਟਲੀ ਜਿਹੜੀ ਹੈਗੀ ਹੈ ਸੈਂਟਰ ਗਵਰਨਮੈਂਟ ਇੱਥੇ ਕੁਛ ਨਾ ਕੁਛ ਆਪਣਾ ਪ੍ਰੋਸੀਡ ਕਰੇ। ਅਸੀਂ ਮੇਰੇ ਖਿਆਲ 'ਚ 90 ਦਾ ਔਰ 84 ਦਾ ਦੌਰ ਵੀ ਦੇਖਿਆ ਅਤੇ ਉਹ 84 ਔਰ 90 ਦੇ ਦੌਰ ਚੋਂ ਜਿਸ ਤਰ੍ਹਾਂ ਪੰਜਾਬ ਬਾਹਰ ਨਿਕਲ ਕੇ ਆਇਆ ਔਰ ਅਸੀਂ ਇੱਕ ਸ਼ਾਂਤੀਪੂਰਵਕ ਮਾਹੌਲ ਜਿਹੜਾ ਅਸੀਂ ਮਤਲਬ ਜਿਹੜੇ ਸਾਡੇ ਵੱਡੇ ਬਜ਼ੁਰਗ ਜਿਹੜੇ ਲੀਡਰ ਸਾਹਿਬਾਨ ਸੀਗੇ, ਉਹਨਾਂ ਨੇ ਕ੍ਰੀਏਟ ਕੀਤਾ। ਅੱਜ ਫਿਰ ਤੋਂ ਇੱਕ ਸਵਾਲੀਆ ਚਿੰਨ੍ਹ ਉੱਠ ਗਿਆ ਹੈ ਪੰਜਾਬ ਸਰਕਾਰ ਤੇ ਕਿ ਪੰਜਾਬ ਸਰਕਾਰ ਜਿਹੜੀ ਹੈਗੀ ਆ, ਉਹ ਲਾਅ ਐਂਡ ਆਰਡਰ ਮੇਨਟੇਨ ਕਰਨ ਲਈ ਬਿਲਕੁਲ ਨਾਕਾਮਯਾਬ ਹੋ ਚੁੱਕੀ ਹੈ ਅਤੇ ਇੱਕ ਤਰ੍ਹਾਂ ਦੇ ਨਾਲ ਫੇਲੀਅਰ, ਟੋਟਲ ਫੇਲੀਅਰ ਪੰਜਾਬ ਸਰਕਾਰ ਦੀ ਹੈਗੀ ਹੈ।